ਫਿਰ ਦੇਖੋ ਵੀਰੋ, ਇਹ ਵੀ ਮਤਲਬ ਕੁੱਤੀ ਕਿੰਨੀ ਹਫੜਾ ਦਫੜੀ ਜਿਹੀ ਮਚਾ ਰਹੀ ਹੈ ਇੱਥੇ ਆ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵੀਰੋ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸਵੇਰ ਦੇ ਛੇ ਸਾਢੇ ਛੇ ਦਾ ਟਾਈਮ ਆ ਤੇ ਆਪਾਂ ਉੱਥੇ ਹੀ ਉਸੇ ਜਗ੍ਹਾ ਤੇ ਪਹੁੰਚੇ ਆ ਹੁਣ ਜਿੱਥੇ ਆਪਣੇ ਕਾਲੂ ਨੇ ਮਤਲਬ ਕੁਝ ਦਿਨ ਪਹਿਲਾਂ ਬਹੁਤ ਹੀ ਖੂੰਖਾਰ ਜਾਨਵਰ ਦੇਖਿਆ ਸੀ ਤੇ ਹਲੇ ਤੱਕ ਮਤਲਬ ਮਿਲਿਆ ਤਾਂ ਹੈ ਨਹੀਂ। ਫਿਰ ਆਪਣੇ ਵੀਰ ਵੀ ਕਹਿੰਦੇ ਕਈ ਦਿਨ ਹੋ ਗਏ ਇੱਥੇ ਰਾਖੀ ਬੈਠੇ ਆ ਤੇ ਤੁਹਾਨੂੰ ਪਤਾ ਹੀ ਹੈ ਵੀਰੇ ਤੇਂਦੂਏ ਦਾ ਰੌਲਾ ਬਹੁਤ ਚੱਲ ਰਿਹਾ ਤੇ ਆਪਾਂ ਹੁਣ ਇੱਥੇ ਹੀ ਪਹੁੰਚੇ ਆ। ਦੇਖੋ ਕਿੰਨੀ ਸੁੰਨਸਾਨ ਜਿਹੀ ਜਗ੍ਹਾ ਇੱਧਰ ਤੇ ਪਿੱਛੇ ਨਹਿਰ ਵੀ ਆ ਤੇ ਇੱਥੇ ਹੀ ਆਪਣਾ ਕਾਲੂ ਹੁਣ ਮਿਲਿਆ ਆਪਾਂ ਨੂੰ ਤਿੰਨ ਦਿਨਾਂ ਬਾਅਦ, ਤਿੰਨ ਦਿਨਾਂ ਤੋਂ ਗਾਇਬ ਸੀ ਉਹ ਵੀ। ਮਤਲਬ ਉਹਨੂੰ ਤੁਹਾਨੂੰ ਪਤਾ ਹੀ ਹੈ ਵੀਰੋ ਕੁੱਤਿਆਂ ਦੀ ਸੁੰਘਣ ਸ਼ਕਤੀ ਤੇਜ਼ ਹੁੰਦੀ ਆ ਤੇ ਹਾਲੇ ਵੀ ਉਹ ਹਫੜਾ ਦਫੜੀ ਕਰਦਾ ਇੱਥੇ ਹੀ ਫਿਰ ਰਿਹਾ। ਤੇ ਤੁਹਾਨੂੰ ਪਤਾ ਹੀ ਹੈ ਵੀਰੋ ਜੋ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਪਣੇ ਤੇਂਦੂਏ ਦਾ ਬਹੁਤ ਰੌਲਾ ਚੱਲ ਰਿਹਾ ਬਹੁਤ ਦਿਨਾਂ ਤੋਂ ਤੇ ਆਪਣੇ ਏਰੀਏ ਦੇ ਕਈ ਪਿੰਡਾਂ ਦੇ ਵਿੱਚ ਮਤਲਬ ਆ ਵੀ ਗਿਆ ਉਹ। ਤੇ ਹੁਣ ਆਪਾਂ ਇੱਥੇ ਰਾਖੀ ਬੈਠੇ ਸੀ, ਕਈ ਦਿਨ ਹੋ ਗਏ ਤੇ ਆਪਣਾ ਕਾਲੂ ਵੀ ਆਪਣੇ ਨਾਲ ਸੀ ਤੇ ਅੱਜ ਦਿਖਿਆ ਆਪਾਂ ਨੂੰ। ਕੱਲ੍ਹ ਆਪਾਂ ਬਹੁਤ ਲੱਭਿਆ ਇੱਥੇ ਪਰ ਨਹੀਂ ਮਿਲਿਆ ਸੀ ਤੇ ਚਲੋ ਦੇਖਦੇ ਹਾਂ ਕਾਲੂ ਨੂੰ ਕਿੱਥੇ ਆ ਹੁਣ। ਦੇਖੋ ਵੀਰੇ ਉਹ ਸਵੇਰ ਦਾ ਟਾਈਮ ਆ ਤੇ ਛੇ ਕੁ ਵਜੇ ਦਾ, ਸਾਢੇ ਛੇ ਵਜੇ ਦਾ ਤੇ ਇਹ ਦੇਖੋ ਇੱਕ ਕੁੱਤਾ ਹੋਰ ਹੋਇਆ ਤੇ ਕਾਲੂ ਆਪਾਂ ਨੂੰ ਅੱਜ ਦਿਖਿਆ। ਦੇਖੋ ਵੀਰੋ ਕੱਲ੍ਹ ਪਰਸੋਂ ਦਾ ਇਹ ਸਾਰਾ ਦਿਨ ਉਰੇ ਹੀ ਘੁੰਮ ਰਿਹਾ, ਨਾ ਤਾਂ ਇਹ ਜਾ ਰਿਹਾ ਜਿੱਦਣ ਦਾ ਇਹਨੂੰ ਮਤਲਬ ਕੁਛ ਟੱਕਰਿਆ। ਹੁਣ ਵੀ ਦੇਖੋ ਕਿਵੇਂ ਆ ਦੇਖ ਸਕਦੇ ਹੋ ਤੁਸੀਂ, ਹੁਣ ਵੀ ਇੱਥੇ ਹੀ ਫਿਰ ਰਿਹਾ ਇਹ। ਆਹ ਦੇਖੋ ਹੱਲੇ ਵੀ ਮਤਲਬ ਇਸ ਏਰੀਏ ਦੇ ਵਿੱਚ ਘੁੰਮਦਾ ਫਿਰ ਰਿਹਾ। ਇਹਨੂੰ ਉੱਦਣ ਮਤਲਬ ਕੋਈ ਜਾਨਵਰ ਦਿਖਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣੇ ਇਲਾਕੇ ਦੇ ਵਿੱਚ ਤੇਂਦੂਏ ਦਾ ਬਹੁਤ ਰੌਲਾ ਚੱਲ ਰਿਹਾ। ਇਸ ਕਰਕੇ ਵੀਰੋ ਇਹ ਸਾਰਾ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਤਿੰਨ ਦਿਨ ਤੋਂ ਇੱਥੇ ਹੀ ਘੁੰਮ ਰਿਹਾ। ਤੇ ਆਪਣੇ ਵੀਰ ਵੀ ਕਹਿੰਦੇ ਸਾਰਾ ਦਿਨ ਇੱਥੇ ਹੀ ਦੇਖਦੇ ਫਿਰਦੇ ਆ ਤੇ ਉੱਦਣ ਆਪਾਂ ਇੱਥੇ ਦੀ ਇੱਥੇ ਹੀ ਇਹਨੂੰ ਮਤਲਬ ਨਜ਼ਰ ਆਇਆ ਸੀ ਤੇ ਹੁਣ ਵੀ ਉਹ ਉੱਧਰ ਚਲਾ ਗਿਆ ਦੇਖੋ ਪਿੱਛੇ। ਤੇ ਆਪਣੀ ਨਹਿਰ ਆ ਗਈ ਉਹੀ ਤੇ ਸੁੰਨਸਾਨ ਜਿਹਾ ਏਰੀਆ ਇੱਧਰ ਦੇਖ ਸਕਦੇ ਹੋ ਤੁਸੀਂ, ਕਿਉਂਕਿ ਕਾਲੂ ਦੇ ਇੱਧਰ ਪਾਣੀ ਵੀ ਹੈ, ਨਹਿਰ ਆ ਇਹਦੇ ਵਿੱਚ ਪਾਣੀ। ਉੱਦਣ ਕਾਲੂ ਨੇ ਇੱਥੇ ਵੀ ਬਹੁਤ ਜ਼ਿਆਦਾ ਮਤਲਬ ਬਹੁਤ ਜ਼ਿਆਦਾ ਪ੍ਰਯਾਸ ਕਰਿਆ ਕਿ ਚਲੋ ਕਾਲੂ ਨੂੰ ਤਾਂ ਵੈਸੇ ਦਿਖਿਆ ਪਰ ਆਪਾਂ ਨੂੰ ਖੁਦ ਨਹੀਂ ਹਾਲੇ ਤੱਕ ਨਜ਼ਰ ਆਇਆ। ਤੇ ਜਿਸ ਹਿਸਾਬ ਤੋਂ ਆਪਣਾ ਕਾਲੂ ਕਹਿੰਦੇ ਡਰਿਆ ਹੋਇਆ ਸੀ ਤੇ ਤਿੰਨ ਦਿਨ ਤੋਂ ਇੱਥੇ ਹੀ ਫਿਰ ਰਿਹਾ ਤੇ ਕੁਛ ਨਾ ਕੁਛ ਤਾਂ ਹੋ ਵੀ ਸਕਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀਰੋ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਦੋ ਤੇਂਦੂਆ ਨਹੀਂ, ਮਤਲਬ ਤਿੰਨ ਚਾਰ ਆ ਜਿਹੜੇ ਇੱਥੇ ਹਫੜਾ ਦਫੜੀ ਕਰ ਰਹੇ ਆ। ਤੇ ਆਪਾਂ ਕਾਲੂ ਇੱਥੇ ਹੀ ਰਹਿੰਦਾ ਜ਼ਿਆਦਾਤਰ। ਆਹ ਦੇਖੋ ਵੀਰੋ ਹੁਣ ਵੀ ਇੱਥੇ ਹੀ ਫਿਰ ਰਿਹਾ ਇਹ, ਬਹੁਤ ਹੀ ਡਰਿਆ ਹੋਇਆ।
ਤੇ ਵੀਰੇ ਉਹ ਕਾਲੂ ਫੇਰ ਆਪਣਾ ਲੰਘ ਗਿਆ ਹਫੜਾ ਦਾ। ਦੇਖੋ ਵੀਰੇ, ਇੱਕ ਕੁੱਤੀ ਹੋਰ ਇੱਥੇ ਵੀ ਕਾਲੂ ਨਾਲ ਆਪਣੇ ਨਾਲ ਆਈ ਆ ਤੇ ਇਹਨੂੰ ਵੀ ਪਤਾ ਨਹੀਂ ਕੀ ਹੋ ਰਿਹਾ। ਦੇਖੋ ਹਲੇ ਵੀ ਇਹ ਵੀ ਮੁਸਕਾ ਲੈਂਦੀ ਫਿਰ ਰਹੀ ਆ ਕਿ ਕਦੋਂ ਦੀ, ਕਿਉਂਕਿ ਖੂੰਖਾਰ ਜਾਨਵਰ ਬਹੁਤ ਹੀ ਖਤਰਨਾਕ ਆ। ਤੇ ਇੱਥੇ ਹੀ ਆਪਾਂ ਬਾਈਆਂ ਨੂੰ ਉੱਦਣ ਮਿਲਿਆ ਸੀ ਤੇ ਕੁੱਤਾ ਆਪਣਾ ਕਾਲੂ। ਤੇ ਇਸ ਏਰੀਏ ਦੀ ਬਹੁਤ ਮਤਲਬ ਧਿਆਨ ਰੱਖਿਆ ਜਾ ਰਿਹਾ। ਤੁਹਾਨੂੰ ਪਤਾ ਹੀ ਆ ਵੀਰੋ, ਹੁਣ ਤੇਂਦੂਏ ਦਾ ਰੌਲਾ ਬਹੁਤ ਆ ਤੇ ਸਾਰਿਆਂ ਨੂੰ ਬੇਨਤੀ ਆ ਵੀਰੋ, ਧਿਆਨ ਰੱਖਿਆ ਕਰੋ ਆਪਣਾ ਆਪਣਾ। ਤੇ ਆਹ ਵੀਰ ਦੇਖੋ ਹੁਣ ਵੀ ਰਾਖੀ ਕਰ ਰਿਹਾ, ਸਵੇਰੇ ਪੰਜ ਵਜੇ ਦਾ ਇੱਥੇ ਬੈਠਿਆ, ਪਹਿਲਾਂ ਬੰਦੇ ਹੋਰ ਸੀ ਤੇ ਦਿਨ ਰਾਤ ਰਾਖੀ ਕਰ ਰਿਹਾ। ਵੀਰੇ ਮਿਲਿਆ ਕਿ ਨਾ ਤੇਂਦੂਆ?
ਨਾ ਬਾਈ।
ਕੁਝ ਪਤਾ ਲੱਗਿਆ ਹੈ?
ਨਹੀਂ।
ਤੇ ਆਪਣਾ ਰਾਖੀ ਰੁੱਖੀ ਕਰ ਰਹੇ ਆ?
ਹਾਂ, ਕਰ ਰਹੇ ਹਾਂ ਬਾਈ।
ਕਿੰਨੇ ਦਿਨ ਹੋ ਗਏ ਹੁਣ ਰਾਖੀ ਕਰਦੇ ਨੂੰ?
ਚਾਰ ਪੰਜ ਦਿਨ ਹੋ ਗਏ।
ਤੇ ਦੇਖੋ ਬਈ ਸਵੇਰੇ ਪੰਜ ਵਜੇ ਦਾ ਆਇਆ ਬੈਠਾ ਸੀ ਇੱਥੇ ਤੇ ਕੋਈ ਪਤਾ ਨਹੀਂ ਲੱਗ ਰਿਹਾ ਹੁਣ। ਤੇ ਆਪਣੀ ਬੱਕਰੀਆਂ ਦਾ ਕੁਝ ਪਤਾ ਲੱਗਿਆ?
ਨਾ ਬਾਈ।
ਕੁਝ ਪਤਾ ਨਹੀਂ ਲੱਗਿਆ, ਮਤਲਬ ਕਿੱਥੇ ਗਈਆਂ ਕਿੱਥੇ ਨਹੀਂ?
ਨਾ।
ਤੁਹਾਨੂੰ ਕੀ ਲੱਗਦਾ?
ਕੀ ਪਤਾ ਬਈ ਕਿੱਥੇ ਗਈਆਂ।
ਤੇ ਤੁਹਾਨੂੰ ਪੱਕਾ ਪਤਾ ਵੀ ਤੇਂਦੂਆ ਹੀ ਲੈ ਗਿਆ ਜਾਂ ਕੋਈ ਮਤਲਬ ਹੋਰ ਜਾਨਵਰ ਵੀ ਹੋ ਸਕਦਾ?
ਕੁਛ ਵੀ ਹੋ ਸਕਦਾ ਬਾਈ।
ਥੋੜੀ ਜਿਹੀ ਬੋਲਦੇ ਭੈਣ ਚੋਦ, ਸੱਤ ਅੱਠ ਮਿੰਟ ਕੀ ਤਾਂ ਹੋ ਜਾਏਗੀ। ਤੇ ਤੇਂਦੂਏ ਦਾ ਰੌਲਾ ਵੀ ਬਹੁਤ ਚੱਲ ਰਿਹਾ ਇੱਥੇ।
ਹਾਂ, ਚੱਲ ਰਿਹਾ ਬਈ ਆਪਣੇ ਪਟਿਆਲੇ ਜ਼ਿਲ੍ਹੇ 'ਚ।
ਤੇ
ਤੇਂਦੂਏ ਦਾ ਬਹੁਤ ਖੌਫ ਹੈ। ਆਪਣੇ ਇੱਥੇ ਲਾਗੇ ਪਿੰਡ ਪੈਂਦਾ ਚਰਾਸੋਂ।
ਅੱਛਾ ਵੀਰੇ।
ਉੱਥੇ ਵੀ ਰੌਲਾ ਪਿਆ।
ਤੇ ਆਪਣੇ ਤੋਂ ਕਿੰਨੇ ਕਿਲੋਮੀਟਰ ਦੂਰ ਪੈ ਜਾਂਦਾ ਇਹ?
ਹੋਣਾ ਪੰਜ ਛੇ ਕਿਲੋਮੀਟਰ।
ਤੇ ਫਿਰ ਉੱਥੇ ਜਦੋਂ ਆ ਗਿਆ ਇੱਥੇ ਵੀ ਤਾਂ ਬੱਕਰੀਆਂ ਜਿਵੇਂ ਤੁਸੀਂ ਕਹਿ ਰਹੇ ਹੋ, ਕੀ ਪਤਾ ਤੇਂਦੂਆ ਹੀ ਲੈ ਗਿਆ ਹੋਏ।
ਕੁਛ ਨਹੀਂ ਕਹਿ ਸਕਦੇ ਬਾਈ।
ਤੇ ਦੇਖੋ ਵੀਰੇ, ਇੱਧਰ ਇਲਾਕਾ ਸਾਰਾ ਬਹੁਤ ਹੀ ਖਤਰਨਾਕ ਜਿਹਾ ਇਲਾਕਾ ਇੱਧਰ, ਤੇ ਇੱਧਰ ਨਹਿਰ ਆ ਗਈ ਆਪਣੀ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਵੀਰੋ, ਖਿਆਲ ਰੱਖਿਆ ਕਰੋ। ਤੇ ਤੇਂਦੂਆ ਤੁਹਾਨੂੰ ਪਤਾ ਹੀ ਆ ਇਲਾਕੇ ਦੇ ਵਿੱਚ ਇੱਕ ਅੱਧਾ ਨਹੀਂ ਹੈਗਾ, ਤੇ ਹਰ ਰੋਜ਼ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲੇ ਰਿਹਾ।